ਪੰਜਾਬ ਪੁਲਿਸ ਮੁਰਦਾਬਾਦ, ਨਸ਼ਾ ਤਸਕਰ ਮੁਰਦਾਬਾਦ, ਪੰਜਾਬ।
ਪਰ ਇੱਥੇ ਸ਼ਰੇਆਮ ਟੀਕੇ ਲੱਗਦੇ ਆ, ਅਸੀਂ ਬਹੁਤ ਦੁਖੀ ਆ। ਤੇ ਬੱਚੇ ਸਾਡੇ ਜੇ ਮਰ ਗਏ ਆ, ਉੱਪਰੇ ਬੱਚੇ ਹੀ ਆ ਕੇ ਇੱਥੇ ਬਹਿੰਦੇ ਤੇ ਟੀਕੇ ਸ਼ਰੇਆਮ ਲਾਉਂਦੇ ਆ। ਅਸੀਂ ਕਹਿੰਦੇ ਆ ਤੇ ਅੱਗੋਂ ਸਾਨੂੰ ਧਮਕੀ ਦਿੰਦੇ ਆ, ਪਤਾ ਨੀ ਕਿੱਥੋਂ ਕਿੱਥੋਂ ਆਉਂਦੇ ਮੁੰਡੇ, ਇਹ ਵੀ ਨਹੀਂ ਸਾਨੂੰ ਪਤਾ ਕਿੱਥੋਂ ਦੇ ਆ। ਨਸ਼ਾ ਚਿੱਟੇ ਦਾ ਹੀ ਇੱਥੇ ਸ਼ਰੇਆਮ ਆ, ਸ਼ਰੇਆਮ ਇੱਥੇ ਮਤਲਬ ਕਿ ਕੋਈ ਰੋਕ ਟੋਕ ਨਹੀਂ ਹੈ ਕਿ ਕੋਈ ਇੱਥੇ ਸਾਡੇ ਐਮਸੀ ਨੇ ਨੀ ਗੇੜਾ ਮਾਰਨਾ, ਕਿਸੇ ਨੇ ਨਹੀਂ ਮਾਰਨਾ। ਕੋਈ ਮੁਲਾਜ਼ਮ ਆਉਂਦੇ ਆ, ਉਹਨਾਂ ਨੇ ਵਰਦੀ ਪਾਣੀ ਆ, ਦੇ ਕੇ ਚਲ ਜਾਂਦੇ ਆ, ਮੁੜ ਕੇ ਕਿਸੇ ਨੇ ਨਹੀਂ ਆਣਾ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਸ਼ੇ ਨੂੰ ਖਤਮ ਕਰਨ ਲਈ ਲਗਾਤਾਰ ਸਖਤ ਕਦਮ ਚੁੱਕ ਰਹੀ ਹੈ, ਪਰ ਦੂਜੇ ਪਾਸੇ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ ਦੇ ਲੋਕ ਨਸ਼ੇੜੀਆਂ ਤੋਂ ਤੰਗ ਆਏ ਹੋਏ ਨੇ। ਮੁਹੱਲਾ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੇ ਸਖਤ ਇਲਜ਼ਾਮ ਲਗਾਇਆ ਕਿ ਨਸ਼ੇੜੀਆਂ ਦੇ ਖਿਲਾਫ ਅੱਜ ਤੱਕ ਕੋਈ ਪੱਕੀ ਕਾਰਵਾਈ ਨਹੀਂ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਈ ਵਾਰ ਕਾਸੋ ਆਪਰੇਸ਼ਨ ਤਹਿਤ ਮੁਹੱਲੇ 'ਚ ਤਲਾਸ਼ੀ ਮੁਹਿੰਮ ਚਲਾਈ ਜਾਂਦੀ ਹੈ, ਪਰ ਅੱਜ ਤੱਕ ਨਾ ਤਾਂ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾ ਹੀ ਨਸ਼ੇ ਦੀ ਕੋਈ ਵੱਡੀ ਖੇਪ ਬਰਾਮਦ ਹੋਈ ਹੈ। ਸ਼ਾਮ ਢਲਦੇ ਹੀ ਮੁਹੱਲੇ ਦੇ ਚੌਰਾਹਿਆਂ ਤੇ ਨਸ਼ਾ ਵੇਚਣ ਵਾਲਿਆਂ ਦੀਆਂ ਟੋਲੀਆਂ ਇਕੱਠੀਆਂ ਹੋ ਜਾਂਦੀਆਂ ਨੇ, ਜਿਸ ਕਾਰਨ ਇਲਾਕੇ ਦੇ ਲੋਕ ਤੰਗ ਪਰੇਸ਼ਾਨ ਨੇ। ਮੁਹੱਲੇ ਦੀਆਂ ਮਹਿਲਾਵਾਂ ਨੇ ਕਿਹਾ ਕਿ ਸ਼ਾਮ ਢਲਦੇ ਹੀ ਗਲੀਆਂ 'ਚ ਨਸ਼ੇੜੀ ਇਕੱਠੇ ਹੋ ਕੇ ਖੁੱਲ੍ਹੇਆਮ ਇੰਜੈਕਸ਼ਨ ਲਗਾ ਰਹੇ ਨੇ ਤੇ ਨਸ਼ਾ ਕਰ ਰਹੇ ਨੇ। ਉਹਨਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਪਿਆ ਤੇ ਜੇ ਕੋਈ ਉਹਨਾਂ ਨੂੰ ਰੋਕਦਾ ਤਾਂ ਨਸ਼ੇੜੀਆਂ ਵੱਲੋਂ ਧਮਕੀਆਂ ਤੇ ਗਾਲਾਂ ਕੱਢੀਆਂ ਜਾਂਦੀਆਂ ਨੇ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਕਈ ਵਾਰ ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਪੁਲਿਸ ਸਿਰਫ ਗਲੀ 'ਚ ਚੱਕਰ ਲਗਾ ਕੇ ਚਲੀ ਜਾਂਦੀ ਹੈ ਤੇ ਇਹ ਨਸ਼ੇੜੀ ਹੁਣ ਸਿਰਫ ਨਸ਼ਾ ਹੀ ਨਹੀਂ ਕਰਦੇ, ਸਗੋਂ ਚੋਰੀਆਂ ਕਰਨ ਤੇ ਵੀ ਉਤਰ ਆਏ ਨੇ। ਤਾਂ ਇੱਕ ਹਫ਼ਤੇ 'ਚ ਮੁਹੱਲੇ 'ਚ ਦੋ ਤੋਂ ਵੱਧ ਚੋਰੀਆਂ ਵੀ ਹੋ ਚੁੱਕੀਆਂ ਨੇ।
ਇੱਕ ਦੰਦ ਵੀ ਤੇ ਮੁੰਡੇ ਬਾਹਰ ਦੇ ਮੁੰਡੇ ਆ ਕੇ ਨਸ਼ਾ ਕਰਦੇ ਪਏ, ਸ਼ਰੇਆਮ ਟੀਕੇ ਲਾਉਂਦੇ ਪਏ, ਨੰਗੇ ਹੋ ਕੇ ਇੰਜੈਕਸ਼ਨ ਲਾਉਂਦੇ ਪਏ ਆ। ਮਹੱਲੇ ਵਾਲੇ ਦੁਖੀ ਹੋ ਗਏ ਦੇ ਆ। ਅਸੀਂ ਕਹੀਏ ਤਾਂ ਸਾਨੂੰ ਧਮਕੀਆਂ ਦਿੰਦੇ ਹੈਗੇ।
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਪੁਲਿਸ ਨੇ ਕਈ ਵਾਰੀ ਕੰਪਲੇਂਟ ਕੀਤੀ ਆ, ਆਉਂਦੇ ਆ, ਫੇਰਾ ਮਾਰ ਕੇ ਚੱਲ ਜਾਂਦੇ ਆ। ਅਸੀਂ ਬਹੁਤ ਪਰੇਸ਼ਾਨ ਵਾਂ। ਸਾਡੀਆਂ ਕੁੜੀਆਂ ਘਰੋਂ ਬਾਹਰ ਨਹੀਂ ਨਿਕਲਦੀਆਂ, ਇੱਥੇ ਟੋਲੀਆਂ ਟੋਲੀਆਂ ਬੈ- ਬੈਠੀਆਂ ਹੁੰਦੀਆਂ ਵਾ, ਟੀਕੇ ਲਾਉਂਦੇ, ਸ਼ਰੇਆਮ ਟੀਕੇ ਲਾਉਂਦੇ ਇੱਥੇ।
ਮੁੰਡੇ ਦੀ ਪਛਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ।
ਪਛਾਣ ਨਹੀਂ ਹੈਗੀ ਮੁੰਡੇ ਦੇ ਕੌਣ ਨੇ?
ਮੁੰਡੇ ਪਰਲੇ ਮਹੱਲੇ ਵੀ ਆਉਂਦੇ ਆ ਕਾਫੀ, ਬਹੁਤ ਜ਼ਿਆਦਾ ਮੁੰਡੇ ਆਉਂਦੇ, ਬਹੁਤ ਜ਼ਿਆਦਾ ਮੁੰਡੇ ਆਉਂਦੇ ਆ। ਹਾਂ।
ਭਾਜੀ, ਪੁਲਿਸ ਆ ਕੇ ਚੈਕਿੰਗ ਕਰਦੀ ਆ, ਛਾਪੇ ਵੀ ਮਾਰਦੀ ਆ ਤੇ ਉਦੋਂ
ਉਹ ਆਂਦੀ ਘੜੀ ਦੀ ਘੜੀ ਆਂਦੀ, ਚੱਕਰ ਮਾਰ ਚੱਲ ਜਾਂਦੀ ਆ, ਫਿਰ ਉਹੀ ਹਾਲ, ਫਿਰ ਉਹੀ ਹੁੰਦਾ ਵਾ। ਅਸੀਂ ਤੇ ਤੰਗ ਹੋ ਗਏ ਦੇ ਜੀ ਤੇ ਚੋਰੀਆਂ ਵੀ ਕਰਨ ਲੱਗ ਪਏ ਇੱਥੇ ਆ ਕੇ। ਦੋ ਚੋਰੀਆਂ ਹੋ ਗਈਆਂ ਹਫ਼ਤੇ ਵਿੱਚ, ਦੋ ਚੋਰੀਆਂ ਹੋ ਗਈਆਂ ਜੀ।
ਜਦੋਂ ਪੁਲਿਸ ਪੁਲਿਸ
ਇਹ ਮੋੜ ਤੇ ਇੱਥੇ ਬਹਿੰਦੇ ਆ, ਇਹ ਨਾਲੀ ਦੇ ਸਰੇਆਮ ਟੀਕੇ ਲਾਉਂਦੇ ਜੀ ਉਹ।
ਜਦੋਂ ਪੁਲਿਸ ਨੂੰ ਕੰਪਲੇਨ ਕਰਦੇ, ਪੁਲਿਸ ਆਉਂਦੀ ਆ ਕਿ ਜਾਂ?
ਪੁਲਿਸ ਆਂਦੀ ਵਿੱਚ ਚੱਕਰ ਮਾਰ ਚੱਲ ਜਾਂਦੀ, ਉਸ ਤੋਂ ਬਾਅਦ ਕੋਈ ਵੀ ਨਹੀਂ।
ਜੇ ਤੁਸੀਂ ਹਟਾਉਂਦੇ ਤਾਂ ਫਿਰ ਕੀ ਕਹਿੰਦੇ?
ਅੱਗੋਂ ਧਮਕੀਆਂ ਦਿੰਦੇ ਆ, ਤੁਹਾਡੀ ਜਗ੍ਹਾ ਵਾ, ਤੁਸੀਂ ਕਿਉਂ, ਕੌਣ ਹੁੰਦੇ ਹੋ? ਇਹ ਤੇ ਮਹੱਲੇ ਵਾਲੇ ਤਾਂ ਅਸੀਂ ਅਸੀਂ ਕਹਿੰਦੇ ਕਿ ਬੈ ਕੰਮ ਬੰਦ ਕੀਤਾ ਜਾਵੇ।
ਕਿਹੜਾ ਕਿਹੜਾ ਨਸ਼ਾ ਕਰਦੇ ਇੱਥੇ ਆ ਕੇ?
ਟੀਕੇ ਲਾਉਂਦੇ ਆ ਬਸ, ਜੋ ਚਿੱਟਾ ਸਰੇਆਮ ਲਾਉਂਦੇ ਪਏ ਆ, ਨੰਗੇ ਨੰਗੇ ਹੋ ਕੇ ਟੀਕੇ। ਉਹ ਨਹੀਂ ਵੇਖਦੇ ਕਿ ਜਨਾਨੀਆਂ ਵਾ ਕਿ ਕੁੜੀਆਂ ਵਾ, ਧੀਆਂ ਵਾ ਇੱਥੇ, ਉਹ ਟੀਕੇ ਲਾਉਂਦੇ ਪਏ ਆ, ਸ਼ਰੇਆਮ ਲਾਉਂਦੇ ਪਏ ਜੇ।
ਪਰ ਇੱਥੇ ਸ਼ਰੇਆਮ ਟੀਕੇ ਲੱਗਦੇ ਆ, ਅਸੀਂ ਬਹੁਤ ਦੁਖੀ ਆ।
ਤੇ ਬੱਚੇ ਸਾਡੇ ਜੇ ਮਰ ਗਏ ਆ, ਉੱਪਰੇ ਬੱਚੇ ਹੀ ਆ ਕੇ ਇੱਥੇ ਬਹਿੰਦੇ ਤੇ ਟੀਕੇ ਸ਼ਰੇਆਮ ਲਾਉਂਦੇ ਆ। ਅਸੀਂ ਕਹਿੰਦੇ ਆ ਤੇ ਅੱਗੋਂ ਸਾਨੂੰ ਧਮਕੀ ਦਿੰਦੇ ਆ, ਪਤਾ ਨੀ ਕਿੱਥੋਂ ਕਿੱਥੋਂ ਆਉਂਦੇ ਮੁੰਡੇ, ਇਹ ਵੀ ਨਹੀਂ ਸਾਨੂੰ ਪਤਾ ਕਿੱਥੋਂ ਦੇ ਆ, ਕਿਉਂਕਿ ਘਰੋਂ ਬਾਹਰ ਨਹੀਂ ਨਿਕਲਦੇ ਤੇ ਸਾਡਾ ਨਿਕਲਣਾ ਮੁਸ਼ਕਲ ਆ।
ਕਿਹੜਾ ਕਿਹੜਾ ਨਸ਼ਾ ਕਰਦੇ?
ਨਸ਼ਾ ਚਿੱਟੇ ਦਾ ਹੀ ਇੱਥੇ ਸ਼ਰੇਆਮ ਆ, ਸ਼ਰੇਆਮ ਇੱਥੇ, ਮਤਲਬ ਕਿ ਕੋਈ ਰੋਕ ਟੋਕ ਨਹੀਂ ਹੈ ਕਿ ਕੋਈ ਇੱਥੇ ਸਾਡੇ ਐਮਸੀ ਨੇ ਨੀ ਗੇੜਾ ਮਾਰਨਾ, ਕਿਸੇ ਨੇ ਨਹੀਂ ਮਾਰਨਾ।
ਠੀਕ ਹੈ।
ਕੋਈ ਮੁਲਾਜ਼ਮ ਆਉਂਦੇ ਆ, ਉਹਨਾਂ ਨੇ ਵਰਦੀ ਪਾਣੀ ਆ, ਦੇ ਕੇ ਚਲ ਜਾਂਦੇ ਆ, ਮੁੜ ਕੇ ਕਿਸੇ ਨੇ ਨਹੀਂ ਆਣਾ।
ਕਦੇ ਐਮਸੀ ਵਗੈਰਾ ਨੇ ਵੀ?
ਤੇ ਜੇ ਅਸੀਂ ਕੋਈ ਰਲ ਕੇ ਕੰਪਲੇਂਟ ਕਰਨੇ ਆ, ਜਦੋਂ ਨੂੰ ਅਸੀਂ ਕਰਨੇ ਆ, ਉਦੋਂ ਨੂੰ ਪੁਲਿਸ ਆਉਂਦੀ ਕੋਈ ਚਾਰ ਪੰਜ ਘੰਟੇ ਬਾਅਦ, ਉਦੋਂ ਨੂੰ ਉਹ ਸਾਰਾ ਆਪਣਾ ਆਪ ਸਾਂਭ ਜਾਂਦੇ ਆ, ਕਿਉਂਕਿ ਅਸੀਂ ਬੁਰੇ ਬਾਜੇ ਸਾਨੂੰ ਧਮਕੀਆਂ ਦਿੰਦੇ, ਕਿਉਂਕਿ ਸਾਡੇ ਬੱਚੇ ਆ ਛੋਟੇ ਛੋਟੇ, ਅਸੀਂ ਵੀ ਸਾਡਾ ਨਿਕਲਣਾ ਮੁਸ਼ਕਲ ਹੋ ਗਿਆ ਦਾ।
ਕਦੇ
ਕਦੀ ਮੁੰਡੇ ਪਛਾਣ ਨਹੀਂ ਬੱਚੇ ਦੀ?
ਪਛਾਣ ਕੀ ਆ, ਤੇ ਹੈ ਹੀ ਭਾਣ ਭਾਂਦੀ ਦੁਨੀਆ, ਕਿਹਨੂੰ ਪਛਾਣ ਕਰੀਏ? ਇੱਥੇ ਆਪਣੇ ਮਹੱਲੇ ਦੇ ਵਿੱਚ ਰਲੇ ਦੇ ਆ, ਕੁਝ ਬਾਹਰ ਦੇ ਰਲੇ ਦੇ ਆ, ਤੇ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਕਿਹੜੇ ਕਿਹੜੇ ਆਏ ਆ।
ਗਲੀਆਂ 'ਚ ਬਹਿ ਕਰਦੇ?
ਗਲੀਆਂ 'ਚ ਬਹਿ ਕੇ ਸ਼ਹਿਰੇ ਮੈਂ ਪੈਲੀਆਂ 'ਚ ਬੋਲੋ ਤੇ ਕਹਿੰਦੇ ਕਿ ਸਾਡੀ ਪੈਲੀ ਆ, ਤੁਹਾਡੀ ਪੈਲੀ, ਸਾਡੇ ਪਿਓ ਦੀ ਪੈਲੀ ਆ, ਤੇ ਸਾਡੀ ਪੈਲੀ ਤਾਂ ਨਹੀਂ ਆ।
ਅੱਜ ਵੀ ਆਏ?
ਹੁਣ ਸਾਡੇ ਬੱਚੇ ਬਾਹਰ ਸੌਦਾ ਤੱਕ ਨਹੀਂ ਲੈਣ ਆਉਂਦੇ।
ਅੱਜ ਵੀ ਆਏ ਸੀਗੇ?
ਸ਼ਰੇਆਮ ਆ, ਰੋਜ਼ ਆਉਂਦੇ ਆ। ਪਾਣੀ ਭਰ ਗਿਆ ਦੋ ਚਾਰ ਦਿਨ ਹਫ਼ਤੇ ਤੋਂ ਨਹੀਂ, ਤੇ ਇੱਥੇ ਤੇ ਮੰਡਰੀਆਂ ਨੁੱਕਰ ਦੇ ਵਿੱਚ ਸ਼ਰੇਆਮ ਲਾਉਂਦੇ ਆ। ਜਦੋਂ ਅਸੀਂ ਵੀਡੀਓ ਬਣਾਉਣ ਆਉਂਦੇ ਆ, ਉਦੋਂ ਨੂੰ ਨਿਕਲ ਜਾਂਦੇ ਆ।
ਨਸ਼ਾ ਹੁੰਦਾ ਜੇ ਅਸੀਂ ਇੱਥੇ ਪਹਿਲਾਂ ਡਿਲੀਵਰੀ ਹੁੰਦੀ ਆ ਨਸ਼ੇ ਦੀ, ਖਰੀਦਣ ਵਾਸਤੇ ਆ ਜਾਂਦੇ ਮੁੰਡੇ ਢੇਰਾਂ ਦੇ ਢੇਰੀ, ਪਤਾ ਨਹੀਂ ਕਿੱਥੋਂ ਆਉਂਦੇ ਆ। ਫਿਰ ਉਹਨਾਂ ਨੇ ਆ ਕੇ ਇੱਥੋਂ ਨਸ਼ਾ ਜਦੋਂ ਉਹਨਾਂ ਨੂੰ ਮਿਲ ਜਾਣਾ, ਦੋ ਢਾਈ ਘੰਟੇ ਬਾਅਦ ਮਿਲ ਜਾਂਦਾ, ਫਿਰ ਇੱਥੇ ਪੈਲੀਆਂ 'ਚ ਆ ਕੇ ਨਸ਼ਾ ਲਗਾਉਂਦੇ, ਟੀਕੇ ਲਗਾਉਂਦੇ, ਸਰੇਆਮ ਲਗਾਉਂਦੇ। ਕੋਈ ਇੱਥੇ ਲਗਾ ਰਿਹਾ, ਕੋਈ ਪੈਂਟਾਂ ਉਤਾਰ ਕੇ ਲਾ ਰਿਹਾ। ਜੇ ਅਸੀਂ ਉਹਨਾਂ ਦੀ ਵੀਡੀਓ ਵੀ ਬਣਾ ਬਣਾ ਕੇ ਦਿੱਤੀਆਂ ਵਾ, ਪਰ ਕੋਈ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਨਸ਼ਾ ਲਾ ਜਦੋਂ ਨੰਗੇ ਹੋ ਕੇ ਟੀਕਾ ਲਾਉਂਦਾ, ਫਿਰ ਵੀ ਅਸੀਂ ਬੋਲਦੇ ਆ, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ। ਜੇ ਅਸੀਂ ਕਹਿੰਦੇ ਆ ਤਾਂ ਉਹ ਕਹਿੰਦੇ ਤੁਹਾਡੀ ਪੈਲੀ ਹੈ, ਤੁਹਾਡੀ ਜਗ੍ਹਾ ਹੈ, ਤੁਹਾਡੇ ਮਕਾਨ ਦੇ ਅੱਗੇ ਬੈਠੇ ਆ ਅਸੀਂ।
ਨਸ਼ਾ ਉਹ ਬਾਹਰੋਂ ਲੈ ਕੇ ਆਉਂਦੇ ਜਾਂ ਇੱਥੋਂ ਇੱਥੋਂ ਲੈਣ ਆਉਂਦੇ?
ਨਸ਼ਾ ਬਾਹਰੋਂ ਵੀ ਲਿਆਂਦੇ ਆ ਤੇ ਇੱਥੋਂ ਡਿਲੀਵਰ ਹੁੰਦਾ। ਇੱਥੇ ਜਿਹੜੇ ਲਿਆਂਦੇ ਆ ਮੁੰਡੇ ਵੀ ਇੱਥੋਂ ਦੇ ਆ, ਮਤਲਬ ਕਿ ਖਰੀਦਦੇ ਆ ਤੇ ਵੇਚਦੇ ਆ, ਬਹੁਤ ਦੁਨੀਆ ਦੇ ਆਂਦੇ ਆ।
ਉਹਦੇ ਬਾਰੇ ਉਹਨਾਂ ਬਾਰੇ ਕਦੇ ਦੱਸਿਆ ਪੁਲਿਸ ਨੂੰ ਵੀ?
ਪਾਣੀ ਭਰਦੇ ਲੋਕਾਂ ਦੇ ਬੂਹਿਆਂ ਚੋਂ।
ਪੁਲਿਸ ਨੂੰ ਦੱਸਿਆ ਉਹਨਾਂ ਬਾਰੇ ਵੀ ਕਦੇ?
ਪੁਲਿਸ ਬਾਰੇ ਵੀ ਅਸੀਂ ਗੱਲ ਕੀਤੀ ਹੈ, ਅਸੀਂ ਐਮਸੀ ਨਾਲ ਵੀ ਗੱਲ ਕੀਤੀ ਹੈ ਵੀ ਇੱਥੋਂ ਭਾਈ ਨਸ਼ੇ ਦਾ ਕੁਝ ਸੋਚੋ।
ਮਹਿਲਾ ਪਾਰਸ਼ਦ ਨਿਰਮਲ ਕੁਮਾਰ ਦੇ ਪਤੀ ਅਸ਼ੋਕ ਭੁੱਟੋ ਨੇ ਦੱਸਿਆ ਕਿ ਇਸਲਾਮਾਬਾਦ ਮੁਹੱਲਾ ਨਸ਼ੇ ਨੂੰ ਲੈ ਕੇ ਬਦਨਾਮ ਹੋ ਚੁੱਕਾ ਹੈ, ਫਿਰ ਵੀ ਪੁਲਿਸ ਵੱਲੋਂ ਕੋਈ ਢੰਗ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਉਹ ਖੁਦ ਕਈ ਵਾਰ ਥਾਣਾ ਸਿਟੀ ਪ੍ਰਭਾਰੀ, ਡੀਐਸਪੀ ਅਤੇ ਐਸਐਸਪੀ ਨੂੰ ਕਾਲ ਕਰ ਚੁੱਕੇ ਨੇ, ਪਰ ਕਿਸੇ ਨੇ ਫੋਨ ਤੱਕ ਨਹੀਂ ਚੁੱਕਿਆ। ਉਹਨਾਂ ਦੀ ਮੰਗ ਹੈ ਕਿ ਪੁਲਿਸ ਪ੍ਰਸ਼ਾਸਨ ਤੁਰੰਤ ਸਖਤ ਕਾਰਵਾਈ ਕਰੇ ਅਤੇ ਨਸ਼ਾ ਕਰਨ ਤੇ ਵੇਚਣ ਵਾਲਿਆਂ ਨੂੰ ਘੱਟੋ-ਘੱਟ ਪੰਜ ਸਾਲ ਲਈ ਜੇਲ੍ਹ ਭੇਜਿਆ ਜਾਵੇ।
ਦੇਖੋ, ਗੱਲ ਆ ਇਦਾਂ, ਇਹ ਅੱਜ ਦਾ ਨਸ਼ਾ ਨਹੀਂ ਇੱਥੇ ਵਿਕਦਾ, ਇਹ ਸਿਰਫ ਗਰੀਬ ਤਬਕਾ ਵਾ ਤੇ ਇਹਨਾਂ ਨੂੰ ਦਬਾਉਂਦੇ ਆ, ਗਾਲਾਂ ਕੱਢਦੇ ਆ, ਠੀਕ ਹੈ ਨਾ? ਜਦੋਂ ਰਾਤ ਨੂੰ ਇੱਥੇ ਮੇਲਾ ਲੱਗਾ ਹੁੰਦਾ, ਇਹ ਵਿਚਾਰੇ ਕੀ ਕਰਨ, ਕਿਹਦੇ ਕਿਹਦੇ ਨਾਲ ਪੰਗੇ ਲੈਣੇ? ਇੱਥੇ ਇੰਨਾ ਨਸ਼ਾ, ਇੰਨਾ ਟੀਕਾ ਲੱਗਦਾ, ਇੱਥੇ ਵਿਕਦਾ ਵੀ ਹੈ ਔਰ ਇੱਥੇ ਗੰਦ ਇੰਨਾ ਬੋਲਦੇ ਆ ਮੁਹੱਲੇ 'ਚ, ਕੋਈ ਗੱਲ ਨਹੀਂ ਕਰਨ ਵਾਲੀ। ਦੱਸੋ ਇਹ ਕਿੱਥੇ ਜਾਣਗੇ ਵਿਚਾਰੇ ਇੱਥੋਂ ਛੱਡ ਕੇ?
ਪੁਲਿਸ ਨੇ ਕੋਈ ਫੇਰਾ ਪੂਰਾ ਮਾਰਦੀ?
ਨਹੀਂ ਜੀ ਨਹੀਂ, ਪੁਲਿਸ ਦਾ ਤਾਂ ਬੇੜਾ ਹੀ ਗਰਕ ਹੋਇਆ ਪਿਆ। ਪੁਲਿਸ ਨੇ ਤਾਂ ਕਦੀ ਜੇ ਬੰਦਾ ਫੜ ਵੀ ਦੇ ਦੇ ਲੈਂਦੇ ਆ ਤੇ ਉਹ ਦੂਜੇ ਦਿਨ ਬਾਹਰ ਆ ਜਾਂਦਾ।
ਤੁਸੀਂ ਕੰਪਲੇਨ ਕੀਤੀ ਕਦੀ?
ਬੜੀ ਵਾਰੀ ਆ ਤੁਹਾਡੇ ਸਾਹਮਣੇ ਫੋਨ ਕਰਨ ਡਿਆ ਮੈਂ ਐਸਐਸਪੀ ਨੂੰ, ਉਹ ਨਹੀਂ ਚੁੱਕਣ ਦੇ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ ਹੁਣ?
ਇਹ ਹੁਣ ਡੀਐਸਪੀ ਨੂੰ, ਐਸਐਚਓ ਨੂੰ, ਐਸਐਸਪੀ ਨੂੰ।
ਚੁੱਕਿਆ ਫੋਨ ਕਿਨੇ?
ਨਾ।
ਇੱਥੇ ਕੀ ਕਰਨਾ?
ਪੁਲਿਸ ਅਹ, ਬਾਹਰ ਹਰ ਵਾਰੀ ਆਪਰੇਸ਼ਨ ਚਲਾਉਂਦੀ ਆ, ਆ ਕੇ ਘਰਾਂ 'ਚ ਚੈਕਿੰਗ ਕਰਦੀ।
ਉਹ ਇਹ ਸਾਰਾ ਐਵੇਂ ਫੇਰਾ ਮਾਰ ਕੇ ਚੱਲ ਜਾਂਦੇ ਆ, ਡਰਾਮੇਬਾਜ਼ੀ ਆ, ਐਵੇਂ ਆਪਣੇ ਫੋਟੋਆਂ ਖਿਚਾ ਕੇ ਦੌੜ ਜਾਂਦੇ ਆ। ਇੱਥੇ ਕੋਈ ਇੱਥੇ ਕੋਈ ਇਹੋ ਜੀ ਗੱਲ ਨਹੀਂ ਗੀ। ਤੁਸੀਂ ਰਾਤ ਨੂੰ ਆਣ ਕੇ ਵੇਖ ਲਿਓ ਇੱਥੇ ਕੀ ਬਣਨਾ ਵਾ।
ਪੁਲਿਸ ਤੇ ਕਿਹੜੀ ਨਸ਼ਾ ਖਤਮ ਕਰ ਦਿੱਤਾ।
ਆਹ ਖਤਮ ਕਿੱਥੇ ਖਤਮ ਕਰਤਾ ਜੀ? ਆਣਾ ਮੇਰੀ ਵਾਰਡ ਦੇ ਵਿੱਚ, ਇੱਥੇ ਮੇਰੀ ਵਾਰਡ ਚ ਆਣ, ਇੱਥੇ ਨਸ਼ਾ ਮੈਂ ਦੱਸਣਾ ਕੌਣ ਕੌਣ ਵੇਚਦੇ ਆ। ਇਹ ਕਰਦੇ ਹੀ ਕੱਖ ਨਹੀਂ।
ਪੁਲਿਸ ਨੇ ਹੈਲਪਲਾਈਨ ਨੰਬਰ ਜਾਰੀ ਕੀਤਾ ਵੀ ਸਾਨੂੰ ਫੋਨ ਕਰੋ, ਤੁਰੰਤ ਆਵਾਂਗੇ।
ਉਹ ਮੈਂ ਕਿਹਾ ਤੁਸੀਂ, ਮੈਂ ਹੁਣ ਕੀ ਦੱਸਾਂ ਤੁਹਾਨੂੰ ਇਹਨਾਂ ਬਾਰੇ। ਇਹ ਹੈਲਪਲਾਈਨ ਨੰਬਰ ਜਿਹੜੇ ਆ ਨਾ, ਕੱਖ ਨੀ ਗਾ। ਇਹ ਗਰੀਬਾਂ ਵਾਸਤੇ, ਇਹਨਾਂ ਨੂੰ ਮਾਰ ਦਿਓ ਤੇ ਗਰੀਬ ਜਿਹੜੇ ਤਗੜੇ ਵੇਚਦੇ ਆ ਉਹਨਾਂ ਨੂੰ ਹੱਥ ਨਹੀਂ ਇਹਨਾਂ ਨੇ ਪਾਉਣਾ। ਇਹ ਸਿਰਫ ਗਰੀਬ ਬੰਦੇ ਐਵੇਂ ਹੀ ਚੁੱਕ ਲਓ ਨਜਾਇਜ਼ ਹੀ, ਜਿਹੜੇ ਕੱਖ ਨਹੀਂ ਕਰਦੇ।
ਪੰਜਾਬ ਸਰਕਾਰ ਦੇ ਵੱਲੋਂ ਘਰ ਵੀ ਢਾਏ ਗਏ, ਉਹਨਾਂ ਦੇ ਅੰਦਰ ਵੀ ਦਿੱਤੇ ਗਏ ਆ।
ਉਹ ਘਰ ਖੁਰਲੀਆਂ ਲੋਕਾਂ ਦੀ ਐਵੇਂ ਹਵੇਲੀਆਂ ਢਾਤੀਆਂ। ਇਹ ਕਿਸੇ ਦਾ ਮਕਾਨ ਕਿਸੇ ਆ ਜਾਓ ਹਾਂ ਮਜੀਠੀਏ ਦਾ ਢਾਓ ਜਾ ਕੇ, ਢਾਇਆ ਅੱਜ ਤੱਕ ਇਹਨਾਂ ਨੇ? ਫੜ ਕੇ ਅੰਦਰ ਦੇ ਦਿੱਤਾ ਦਾ, ਉਹ ਕਾਹਤੇ ਆ? ਅੰਮ੍ਰਿਤਸਰ ਦੇ ਵਿੱਚ ਏਡੇ ਏਡੇ ਵੱਡੇ ਡਾਕੂ ਨੇ, ਉਹਨਾਂ ਦੇ ਢਾਉਣਾ ਘਰ। ਇਹ ਸਿਰਫ ਗਰੀਬਾਂ ਦੇ ਜਿਹੜੇ ਐਵੇਂ ਹੀ ਮ- ਮਕਾਨ ਕੱਚੇ ਕੁੱਚੇ ਜਿਹੜੇ ਵੇਖੇ, ਉਹ ਢਾਤੇ ਇਹਨਾਂ ਨੇ।
ਕੀ ਮੰਗ ਕਰਦੇ ਹੋ ਜੀ ਵੈਸੇ?
ਮੈਂ ਇਸ ਚੀਜ਼ ਦੀ ਮੰਗ ਕਰਦਾ, ਮੇਰੀ ਵਾਰਡ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਏ। ਜਿਹੜਾ ਵੀ ਲੱਭਦਾ ਮੇਰੇ ਕੋਲ ਸਾਈਨ ਕਰਾ ਲੈਣ, ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਪੰਜ ਪੰਜ ਸਾਲ ਤੋਂ ਅੰਦਰ ਰੱਖਣ। ਦੂਜੇ ਦਿਨ ਤੋਂ ਬਾਹਰ ਆ ਜਾਂਦੇ, ਉਹਦਾ ਫਾਇਦਾ ਹੀ ਕੋਈ ਨਹੀਂ।